Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਅੱਜ ਖਬਰ ਡਰੱਗਸ ਮਾਮਲੇ ਦੀ, ਜਿਸ 'ਚ ਜ਼ਿਕਰ ਹੋਏਗਾ ਅਫਸਰਾਂ ਦਾ ਤੇ ਨਾਲ ਹੀ ਮੀਡੀਆ ਦਾ। ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦਿਆਂਗੇ ਵਿਸਤਾਰ। Head constable Inderjit Singh, ORP rank inspector ਵਿਰੁੱਧ ਦਰਜ ਡਰੱਗ ਕੇਸ 'ਚ 6 ਜਨਵਰੀ 2024 ਨੂੰ ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਗਲਾ ਮੋਹਾਲੀ ਦੇ ਅਦਾਲਤ ਦੇ ਵਿੱਚ ADGP STF, ਜੋ ਕਿ ਅੱਜਕੱਲ ITBP ਦੇ ADGP ਨੇ ਅਸਾਮ ਸਾਈਡ ਤੇ, ਹਰਪ੍ਰੀਤ ਸਿੱਧੂ ਨੇ ਆਪਣਾ ਬਿਆਨ ਦਰਜ ਕਰਾਇਆ, ਜਿਸ ਨੂੰ ਟੈਕਨੀਕਲੀ ਕਹਿੰਦੇ ਆ ਜੀ ਐਗਜ਼ਾਮੀਨੇਸ਼ਨ ਇਨ ਚੀਫ। ਉਸ ਬਿਆਨ ਦੇ ਵਿੱਚ ਬਹੁਤ ਅਹਿਮ ਖੁਲਾਸੇ ਸਿੱਧੂ ਨੇ ਕੀਤੇ। ਇਸ ਬਿਆਨ ਨਾਲ ਭਵਿੱਖ ਪ੍ਰਭਾਵਿਤ ਹੋਏਗਾ ਹਵਲਦਾਰ ਇੰਦਰਜੀਤ ਸਿੰਘ ਅਤੇ AIG dismissed Rajjit Singh, ਜੋ ਕਿ ਭਗੌੜਾ, ਉਹਦੇ ਨਾਲ ਨਾਲ ਪ੍ਰਭਾਵਿਤ ਹੋ ਸਕਦਾ ਹੈ ਭਵਿੱਖ ਕੁਝ IPS ਅਫਸਰਾਂ ਦਾ, ਜਿਹੜੇ ਕਿ ਉੱਚੀਆਂ ਪਦਵੀਆਂ ਤੇ ਬੈਠੇ ਨੇ। ਹਰਪ੍ਰੀਤ ਸਿੱਧੂ ਨੇ ਜੱਜ ਸਾਹਿਬ ਨੂੰ ਦੱਸਿਆ ਕਿ ਇੰਦਰਜੀਤ ਸਿੰਘ ਹੌਲਦਾਰ ਹੁੰਦੇ ਹੋਏ NDPS ਯਾਨੀ ਕਿ ਨਸ਼ਾ ਵਿਰੋਧੀ ਕਾਨੂੰਨ ਤਹਿਤ ਪਰਚੇ ਦਰਜ ਨਹੀਂ ਕਰ ਸਕਦਾ ਸੀ, ਤਫਤੀਸ਼ ਨਹੀਂ ਕਰ ਸਕਦਾ ਸੀ, ਉਹ ਆਥੋਰਾਈਜ਼ਡ ਨਹੀਂ ਸੀ, ਪਰ ਉਹ ਕਰਦਾ ਰਿਹਾ। ਜਦੋਂ ਕਹਿੰਦੇ ਜੀ ਮੈਂ STF chief ਨਿਯੁਕਤ ਹੋਇਆ ਤਾਂ ਮੈਂ ਉਹਨਾਂ ਸਾਰਿਆਂ FIRs ਦਾ ਜਾਇਜ਼ਾ ਲੈਣਾ ਸ਼ੁਰੂ ਕੀਤਾ ਜਿਨ੍ਹਾਂ ਦੇ ਵਿੱਚ ਅਦਾਲਤਾਂ ਨੇ ਦੋਸ਼ੀਆਂ ਨੂੰ ਬਰੀ ਕੀਤਾ ਸੀ। ਤੇ ਕਹਿੰਦੇ ਜੀ ਮੇਰੇ ਸਾਹਮਣੇ ਪਰਚੇ ਆਏ FIR number 85, 1 ਤੇ 100, ਫਿਰ 155, ਪੁਲਿਸ ਸਟੇਸ਼ਨ ਸਰਹਾਲੀ, ਜ਼ਿਲ੍ਹਾ ਤਰਨਤਾਰਨ, ਸਾਲ 2013। ਹਰਪ੍ਰੀਤ ਸਿੱਧੂ ਨੇ ਕਿਹਾ ਕਿ ਇਹਨਾਂ ਜੱਜਮੈਂਟਸ ਦਾ ਅਧਿਐਨ ਕਰਨ ਤੋਂ ਪਤਾ ਲੱਗਿਆ ਕਿ ਇੰਦਰਜੀਤ ਬਹੁਤ ਸ਼ਾਤਰ ਇੱਕ ਪੁਲਿਸ ਆਫੀਸਰ ਸੀ, ਜਿਹੜਾ ਨਵੇਂ-ਨਵੇਂ ਢੰਗ ਤਰੀਕੇ ਵਰਤ ਕੇ ਸਮਗਲਰਾਂ ਨੂੰ ਬਰੀ ਕਰਾ ਦਿੰਦਾ ਸੀ। ਉਸ ਵਿਰੁੱਧ ਪਰਚਾ ਦਰਜ ਕੀਤਾ ਗਿਆ, FIR number 1 of 2017, police station STF Mohali, ਅਤੇ ਉਸ ਦੀ ਤਫਤੀਸ਼ ਜਲੰਧਰ ਦੇ STF AIG Mukhwinder Singh Bhullar ਨੂੰ ਦਿੱਤੀ ਗਈ। ਮੁਖਵਿੰਦਰ ਸਿੰਘ ਭੁੱਲਰ ਨੇ ਤੇ ਉਹਦੀ ਪਾਰਟੀ ਨੇ ਰੇਡ ਕੀਤਾ ਤੇ ਇੰਦਰਜੀਤ ਕੋਲੋਂ ਰਿਕਵਰੀ ਹੋਈ ਬਹੁਤ ਵੱਡੀ, ਜਿਸ ਦੇ ਵਿੱਚ ਡਰੱਗਸ ਯਾਨੀ ਕਿ ਹੈਰੋਇਨ, ਚਿੱਟਾ, ਹਥਿਆਰ ਅਤੇ ਕਰੰਸੀ ਭਾਰਤੀ ਤੇ ਵਿਦੇਸ਼ੀ ਬਰਾਮਦ ਹੋਈ। ਇੰਦਰਜੀਤ ਨੇ ਦੌਰਾਨੇ ਤਫਤੀਸ਼ ਮੰਨਿਆ ਕਿ ਉਹ ਹਰ ਮਹੀਨੇ 10 ਤੋਂ 12 ਲੱਖ ਰੁਪਈਆ ਰਾਜਜੀਤ ਸਿੰਘ ਐਸਐਸਪੀ ਤਰਨਤਾਰਨ ਉਸ ਵਕਤ ਨੂੰ ਦਿੰਦਾ ਸੀ ਅਤੇ ਉਸ ਦੀਆਂ ਬਦਲੀਆਂ ਕਰਾਉਣ ਦਾ ਜ਼ਿੰਮਾ ਵੀ ਰਾਜਜੀਤ ਸਿੰਘ ਦੇ ਪੱਲੇ ਹੁੰਦਾ ਸੀ। ਲੋ ਦੋਸਤੋ, ਹੁਣ ਖਬਰ ਵਿਸਤਾਰ ਨਾਲ। ਸਰਕਾਰੀ ਵਕੀਲ ਬਰਾੜ ਸਾਹਿਬ ਨੇ ਅਦਾਲਤ ਦੇ ਅੱਗੇ ਪੇਸ਼ ਹੋ ਕੇ ਕਿਹਾ ਕਿ ਅੱਜ ਪ੍ਰੋਸੀਕਿਊਸ਼ਨ ਵਿਟਨੈਸ ਨੰਬਰ 35 ਅਦਾਲਤ ਦੇ ਵਿੱਚ ਹਾਜ਼ਰ ਹੈ, ਜੱਜ ਸਾਹਿਬ ਉਹਦਾ ਬਿਆਨ ਦਰਜ ਕਰ ਲਿੱਤਾ ਜਾਏ। ਜੱਜ ਦੀ ਆਗਿਆ ਤੋਂ ਬਾਅਦ ਹਰਪ੍ਰੀਤ ਸਿੱਧੂ ਨੇ ਆਪਣਾ ਬਿਆਨ ਦਰਜ ਕਰਵਾਉਣਾ ਸ਼ੁਰੂ ਕੀਤਾ। ਇੰਦਰਜੀਤ ਦੇ ਐਡਵੋਕੇਟ ਵੀ ਅਦਾਲਤ ਦੇ ਵਿੱਚ ਮੌਜੂਦ ਸੀ। ਐਡਵੋਕੇਟ ਬਰਾੜ ਨੇ ਕਿਹਾ ਕਿ ਤੁਸੀਂ ਸੀਕੁਐਂਸ ਵਾਈਜ਼ ਸਾਰੇ ਮਾਮਲੇ ਨੂੰ ਬਿਆਨ ਕਰੋ। ਹਰਪ੍ਰੀਤ ਸਿੱਧੂ ਨੇ ਆਪਣੇ ਬਿਆਨ 'ਚ ਕਿਹਾ, ਜਦੋਂ ਮੈਂ ਐਸਟੀਐਫ ਦਾ ਮੁਖੀ ਨਿਯੁਕਤ ਹੋਇਆ ਤਾਂ ਮੈਂ ਉਹਨਾਂ ਸਾਰੇ ਅਦਾਲਤੀ ਫੈਸਲਿਆਂ ਦਾ ਅਧਿਐਨ ਸ਼ੁਰੂ ਕੀਤਾ ਜਿਨ੍ਹਾਂ ਦੇ ਵਿੱਚ ਸਰਕਾਰ ਯਾਨੀ ਕਿ ਪੁਲਿਸ ਕੇਸ ਹਾਰ ਗਈ ਅਤੇ ਸਮਗਲਰ, ਡਰੱਗ ਟ੍ਰੈਫਿਕਰ ਸਾਰੇ ਬਰੀ ਹੋ ਗਏ। ਤੇ ਫਿਰ ਮੇਰੇ ਸਾਹਮਣੇ ਆਈਆਂ FIR number 85, 100 ਤੇ 155 ਸਾਲ 2013, ਪੁਲਿਸ ਸਟੇਸ਼ਨ ਸਰਹਾਲੀ, ਜ਼ਿਲ੍ਹਾ ਤਰਨਤਾਰਨ। ਹਰਪ੍ਰੀਤ ਸਿੱਧੂ ਨੇ ਕਿਹਾ ਕਿ ਜਦੋਂ ਮੈਂ ਇਹ ਜੱਜਮੈਂਟਸ ਦਾ ਅਧਿਐਨ ਕੀਤਾ ਤਾਂ ਪਤਾ ਲੱਗਾ ਕਿ ਇੰਦਰਜੀਤ ਸਿੰਘ ਦੀ ਮੋਡਸ ਆਪਰੈਂਡੀ ਯਾਨੀ ਕਿ ਢੰਗ ਤਰੀਕੇ ਕੀ ਸੀ ਜਿਹਦੇ ਨਾਲ ਪੁਲਿਸ ਯਾਨੀ ਕਿ ਸਟੇਟ ਸਾਰੇ ਕੇਸ ਹਾਰ ਜਾਂਦੀ ਸੀ। ਉਹਨਾਂ ਨੇ ਕਿਹਾ ਕਿ ਇੰਦਰਜੀਤ ਪਹਿਲੀ ਗੱਲ ਹਵਲਦਾਰ ਸੀ, ORP ਯਾਨੀ ਕਿ ਕੱਚਾ ਰੈਂਕ ਉਹਦਾ ਇੰਸਪੈਕਟਰ ਸੀ। ਉਹ NDPS act ਦੇ ਤਹਿਤ FIR ਦਰਜ ਕਰਨ, ਇਨਵੈਸਟੀਗੇਸ਼ਨ ਕਰਨ ਦੀ ਅਥਾਰਟੀ ਨਹੀਂ ਸੀ ਰੱਖਦਾ, ਪਰ ਉਹ ਕਰਦਾ ਰਿਹਾ। ਫਿਰ ਉਹ ਗਲਤ ਐਵੀਡੈਂਸ ਕ੍ਰੀਏਟ ਕਰਦਾ ਸੀ, ਚਿੱਟੇ ਦੀ ਥਾਂ ਕੁਝ ਹੋਰ ਭੇਜ ਦੇਣਾ, ਗੱਡੀਆਂ ਦੇ ਨੰਬਰ ਗਲਤ ਦਰਜ ਕਰ ਦੇਣੇ ਤੇ ਉਹਦਾ ਜਿਹੜਾ ਬੈਨੀਫਿਟ ਆਫ ਡਾਊਟ ਅਦਾਲਤਾਂ ਵੱਲੋਂ ਐਕਿਊਜ਼ਡ ਨੂੰ ਦਿੱਤਾ ਜਾਂਦਾ ਸੀ, ਸਾਰੇ ਦੋਸ਼ੀ ਬਰੀ ਹੋ ਜਾਂਦੇ ਸੀ। ADGP ਹਰਪ੍ਰੀਤ ਸਿੱਧੂ ਨੇ ਅਦਾਲਤ ਨੂੰ ਦੱਸਿਆ ਕਿ ਪਰਚਾ ਦਰਜ ਕਰਨ ਤੋਂ ਪਹਿਲਾਂ ਰਿਪੋਰਟਸ ਮੰਗਾਈਆਂ ਗਈਆਂ। ਉਸ ਵਕਤ IG STF B Chandra Shekhar, ਜਿਨ੍ਹਾਂ ਨੇ 28/4/2017 ਨੂੰ ਆਪਣੀ ਰਿਪੋਰਟ ਵਿੱਚ ਖੁਲਾਸਾ ਕੀਤਾ ਕਿ ਆ ਅਦਾਲਤਾਂ ਨੇ ਇਸ ਕਰਕੇ ਇਹਨਾਂ ਦੋਸ਼ੀਆਂ ਨੂੰ ਬਰੀ ਕੀਤਾ, ਉਹਦਾ ਅਧਿਐਨ ਕੀਤਾ ਗਿਆ ਤੇ ਫਿਰ ਅਦਾਲਤ ਦੇ ਅੱਗੇ ਮੁੱਖ ਮੰਤਰੀ ਦੀ ਉਹ ਚਿੱਠੀ ਪੇਸ਼ ਕੀਤੀ ਗਈ ਪ੍ਰੋਸੀਕਿਊਸ਼ਨ ਵੱਲੋਂ, ਯਾਨੀ ਕਿ ਸਰਕਾਰੀ ਵਕੀਲ ਵੱਲੋਂ, ਜਿਸ ਦੇ ਵਿੱਚ ਲਿਖਿਆ ਸੀ ਕਿ ਜਿਹੜਾ ਨੈਕਸਸ ਬਿਟਵੀਨ ਪੁਲਿਸ ਆਫੀਸਰਸ ਅਤੇ ਸਮਗਲਰਸ ਹੈ, ਜਿਸ ਨਾਲ ਪੰਜਾਬ ਦੀ ਜਵਾਨੀ ਖਰਾਬ ਹੋ ਰਹੀ ਹੈ, ਲੁੱਟੀ ਜਾ ਰਹੀ ਹੈ, ਉਹਨੂੰ ਨੱਥ ਪਾਈ ਜਾਏ ਜਲਦ ਤੋਂ ਜਲਦ। ਇਹ ਚਿੱਠੀ ਉਸ ਵਕਤ ਦੇ ਮੁੱਖ ਮੰਤਰੀ ਨੇ 19/4/2017 ਨੂੰ ਲਿਖੀ ਸੀ। ਜੱਜ ਸਾਹਿਬ ਨੂੰ ਚਿੱਠੀ ਦਿਖਾਈ ਗਈ। ਉਸ ਤੋਂ ਬਾਅਦ ਹਰਪ੍ਰੀਤ ਸਿੱਧੂ ਨੇ ਕਿਹਾ ਕਿ ਮੈਂ ਪਰਚਾ FIR number 1 of 2017 ਦਰਜ ਕਰਨ ਤੋਂ ਬਾਅਦ ਮੋਹਾਲੀ 'ਚ ਮਾਮਲਾ ਬਦਲ ਦਿੱਤਾ, ਟਰਾਂਸਫਰ ਕਰਤਾ AIG Mukhwinder Bhullar ਨੂੰ ਜਲੰਧਰ। ਰੇਡ ਕੀਤਾ ਗਿਆ, ਰਿਕਵਰੀਜ਼ ਹੋਈਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਤੇ ਦੌਰਾਨੇ ਤਫਤੀਸ਼ ਇੰਦਰਜੀਤ ਨਾਮ ਲੈ ਦਿੰਦਾ ਰਾਜਜੀਤ ਸਿੰਘ SSP Tarn Taran ਦਾ। ਨਾਲੇ ਉਹ ਕਹਿੰਦਾ ਮੇਰੀਆਂ ਬਦਲੀਆਂ ਆਪਣੇ ਨਾਲ ਕਰਵਾਉਣ ਦਾ ਜ਼ਿੰਮਾ ਰਾਜਜੀਤ ਸਿੰਘ ਹੁੰਡਲ AIG ਦਾ ਹੁੰਦਾ ਸੀ। ਉਹ ਕਿਵੇਂ ਕਰਾਉਂਦਾ ਸੀ ਇਹ ਉਹਨੂੰ ਪਤਾ। ਅੱਗੇ ਉਹਨਾਂ ਨੇ ਦੱਸਿਆ, ਜਦੋਂ ਰਾਜਜੀਤ ਨੂੰ ਬੁਲਾ ਕੇ ਸਵਾਲ ਜਵਾਬ ਕੀਤੇ ਗਏ ਤਾਂ ਉਹਨੇ ਕਿਹਾ ਜੀ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀ ਕਿ ਚਿੱਟਾ ਵੇਚ ਕੇ ਇੰਦਰਜੀਤ ਪੈਸੇ ਮੈਨੂੰ ਦਿੰਦਾ। ਇਹ ਮੰਨ ਗਿਆ ਕਿ ਪੈਸੇ ਮੈਨੂੰ ਦਿੰਦਾ ਸੀ, ਪਰ ਇਹ ਮੈਨੂੰ ਪਤਾ ਨਹੀਂ ਸੀ ਕਿ ਇਹ ਪੰਜਾਬ ਦੇ ਵਿੱਚ ਚਿੱਟਾ ਵੇਚ ਕੇ ਪੈਸੇ ਕਮਾਉਂਦਾ। ਕਹਿੰਦੇ ਫੇਰ ਮੈਂ ਵੈਰੀਫਾਈ ਕਰ ਲੈਂਦਾ ਸੀ। ਕਿਵੇਂ ਕਰਦਾ ਸੀ ਵੈਰੀਫਾਈ? ਕਹਿੰਦੇ ਮੈਂ ਇਹਨੂੰ ਸਹੁੰ ਚੁਕਾ ਦਿੰਦਾ ਸੀ ਧਰਮ ਦੀ। ਸੁਣ ਲਓ ਗੱਲ ਦਰਸ਼ਕੋ, ਰਾਜਜੀਤ ਕਹਿੰਦਾ ਮੈਂ ਵੈਰੀਫਾਈ ਕਰ ਲੈਂਦਾ ਸੀ ਇੰਦਰਜੀਤ ਤੋਂ ਬਈ ਇਹ ਜਿਹੜੇ ਪੈਸੇ ਆ ਚਿੱਟਾ ਵੇਚ ਕੇ ਨਹੀਂ ਕਮਾਏ, ਇਹ ਹੱਕ ਨਾਲ ਕਮਾਏ ਆ ਪੈਸੇ, ਹੱਕ ਹਲਾਲ ਦੀ ਕਮਾਈ ਆ। ਇਹ ਰਾਜਜੀਤ ਪੁੱਛ ਲੈਂਦਾ ਸੀ ਇੰਦਰਜੀਤ ਨੂੰ। ਹਾਸਾ ਨਹੀਂ ਆਉਂਦਾ। ਖੈਰ ਕਹਿੰਦੇ ਜੀ ਫਿਰ ਵੈਰੀਫਾਈ ਕਿਵੇਂ ਕਰਦਾ ਸੀ? ਕਹਿੰਦਾ ਜੀ ਮੈਂ ਰੱਬ ਦੀ ਸਹੁੰ ਖਵਾ ਦਿੰਦਾ ਸੀ, ਧਰਮ ਦੀ ਸਹੁੰ ਖਵਾ ਦਿੰਦਾ ਸੀ। ਫੇਰ ਕਹਿੰਦੇ ਜੀ ਹਰਪ੍ਰੀਤ ਸਿੱਧੂ ਨੇ ਅਦਾਲਤ ਨੂੰ ਕਿਹਾ ਕਿ ਇਸ ਸਾਰੇ ਬਿਆਨਬਾਜ਼ੀ ਤੋਂ ਅਸੀਂ, ਯਾਨੀ ਕਿ questioning of Rajjit and Inderjit, ਅਸੀਂ ਇਸ ਕਨਕਲੂਜਨ ਤੇ ਪਹੁੰਚੇ ਕਿ ਇਹ ਦੋਨੋਂ ਇੱਕ ਦੂਜੇ ਨਾਲ ਮਿਲੀ ਭੁਗਤ ਕਰਕੇ ਆਪਰੇਟ ਕਰਦੇ ਸੀ। And others, connivance between two and others. ਸਿੱਧੂ ਨੇ ਅੱਗੇ ਜੱਜ ਸਾਹਿਬ ਨੂੰ ਦੱਸਿਆ ਕਿ ਜਦੋਂ ਚਲਾਨ ਦੀ ਤਿਆਰੀ ਹੋ ਰਹੀ ਸੀ ਅਗੇਂਸਟ ਇੰਦਰਜੀਤ ਸਿੰਘ, ਤਾਂ ਰਾਜਜੀਤ ਸਿੰਘ ਨੂੰ ਸ਼ੱਕ ਪੈ ਗਿਆ ਕਿ ਉਹ ਵੀ ਅੰਡਰ ਇਨਵੈਸਟੀਗੇਸ਼ਨ ਹੈ। ਉਸ ਨੇ ਉਸ ਵਕਤ ਦੇ Additional Chief Secretary Home Department ਨੂੰ ਚਿੱਠੀ ਲਿਖੀ ਕਿ ਮੇਰੇ ਵਿਰੁੱਧ ਇਹ ਬਾਇਸ ਰੱਖਦਾ ਸਿੱਧੂ ADGP STF, ਯਾਨੀ ਕਿ ਦੂਸ਼ ਭਾਵ ਰੱਖਦਾ ਤੇ ਮੈਨੂੰ ਇਹ ਤੋਂ ਇਨਸਾਫ ਨਹੀਂ ਮਿਲਣਾ। ਇਹ ਚਿੱਠੀ, ਇਸ ਦੀ ਕਾਪੀ ਉਸ ਵਕਤ ਦੇ ਡੀਜੀਪੀ ਨੂੰ ਭੇਜੀ ਗਈ ਜੋ ਕਿ ਸੁਰੇਸ਼ ਅਰੋੜਾ ਸੀ। ਇਹ ਕਾਪੀਆਂ ਡੀਆਈਜੀ, ਆਈਜੀ ਨੂੰ ਵੀ ਰੇਂਜ ਦੇ ਵਿੱਚ ਭੇਜੀਆਂ ਗਈਆਂ। ਹਰਪ੍ਰੀਤ ਸਿੱਧੂ ਨੇ ਕਿਹਾ ਕਿ ਮੈਨੂੰ ਜਦੋਂ ਪਤਾ ਲੱਗਿਆ, ਮੈਂ ਇਹਦਾ ਜਵਾਬ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਚੀਫ ਪ੍ਰਿੰਸੀਪਲ ਸੈਕਟਰੀ ਨੂੰ ਭੇਜਿਆ ਅਤੇ ਸੱਚਾਈ ਬਿਆਨ ਕੀਤੀ। ਹੁਣ ਆਉਂਦੇ ਆ ਆਪਾਂ ਮੀਡੀਆ ਰਿਪੋਰਟਸ ਤੇ। ਹਰਪ੍ਰੀਤ ਸਿੱਧੂ ਨੇ ਅਦਾਲਤ ਨੂੰ ਦੱਸਿਆ ਕਿ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀ ਤਾਂ ਕੁਝ ਅਖਬਾਰਾਂ ਦੇ ਵਿੱਚ ਇਹੋ ਜਿਹੀਆਂ ਖਬਰਾਂ ਰਾਜਜੀਤ ਸਿੰਘ ਅਤੇ ਉਹਦੇ ਸਪੋਰਟਰਸ ਓਬਲੀਕ ਕੋਲੈਬੋਰੇਟਰਸ ਨੇ ਛਪਵਾਈਆਂ, ਜਿਹਦੇ ਵਿੱਚ ਮੇਰੇ ਤੇ ਦੋਸ਼ ਲਾਇਆ ਗਿਆ ਕਿ ਮੈਂ ਨਜਾਇਜ਼ ਕਰ ਰਿਹਾ, ਮੈਂ ਬਾਇਸਡ ਹਾਂ, ਮੈਂ ਦੂਸ਼ ਭਾਵ ਰੱਖਦਾ ਇੰਦਰਜੀਤ ਦੇ ਪ੍ਰਤੀ। ਇਹ ਖਬਰਾਂ ਛਪਣ ਤੋਂ ਬਾਅਦ ਰਾਜਜੀਤ ਸਿੰਘ ਨੇ ਹਾਈ ਕੋਰਟ ਦੇ ਵਿੱਚ ਇੱਕ ਸਿਵਲ ਮਿਸਲੇਨੀਅਸ ਐਪਲੀਕੇਸ਼ਨ ਦਾਇਰ ਕੀਤੀ, ਜਿਹਦਾ ਨੰਬਰ ਸੀ 1804 ਡੇਟਡ 2017। ਉਹਦੇ ਵਿੱਚ ਇਹੀ ਦੋਸ਼ ਲਾਇਆ ਗਿਆ ਕਿ ਮੈਨੂੰ ਇਨਸਾਫ ਨਹੀਂ ਮਿਲਣਾ ਇਸ ADGP ਦੇ ਹੁੰਦੇ ਹੋਏ, ਯਾਨੀ ਕਿ ਸਿੱਧੂ ਦੇ ਹੁੰਦੇ ਹੋਏ, ਤੇ ਇਸ ਦੀ ਤਫਤੀਸ਼ ਬਦਲਤੀ ਜਾਏ, ਕਿਸੇ ਹੋਰ ਨੂੰ ਦੇਤੀ ਜਾਏ ਇਸ ਦੀ ਤਫਤੀਸ਼, ਈਵਨ ਇਹ ਵੀ ਕਿਹਾ ਸੀਬੀਆਈ ਨੂੰ ਦੇਤੀ ਜਾਏ। ਹਰਪ੍ਰੀਤ ਸਿੱਧੂ ਨੇ ਕਲੀਅਰ ਕੀਤਾ ਕਿ ਹਾਈ ਕੋਰਟ ਦੇ ਵਿੱਚ ਨਿਯੁਕਤ ਐਮਿਕਸ ਕੁਰੇ, ਹੁਣ ਐਮਿਕਸ ਕੁਰੇ ਦੱਸਣਾ ਕੀ ਹੁੰਦਾ? ਐਮਿਕਸ ਕੁਰੇ ਅਦਾਲਤ ਉਸ ਵਕੀਲ ਨੂੰ ਨਿਯੁਕਤ ਕਰਦੀ ਹੈ ਜਿਹੜਾ ਕਿਸੇ ਵੀ ਵਿਸ਼ੇ ਤੇ ਸਪੈਸ਼ਲਿਸਟ ਹੋਵੇ, ਉਹਨੂੰ ਗਿਆਨ ਹੋਵੇ, ਸਮਝਿਆ ਹੋਵੇ, ਤੇ ਉਹਨੂੰ ਕਹਿੰਦੀ ਹੈ ਫਿਰ ਵਕੀਲ ਸਾਹਿਬ ਨੂੰ ਕਿ ਤੁਸੀਂ ਆ ਕੇ ਸਾਡੀ ਮਦਦ ਕਰੋ, ਅਸਿਸਟ ਕਰੋ। ਭਾਵੇਂ ਉਹ ਵਕੀਲ ਕਿਸੇ ਵੀ ਧਿਰ ਦੇ ਨਾਲ ਸੰਬੰਧਿਤ ਨਹੀਂ ਹੁੰਦਾ, ਉਹ ਬਿਲਕੁਲ ਨਿਰੋਲ ਤੇ ਨਿਊਟਰਲ ਹੁੰਦਾ।
ਉਸ ਦੀਆਂ ਸਰਵਿਸਿਜ਼ ਹਾਈ ਕੋਰਟ ਦਾ ਜੱਜ ਆਪਣੀ ਸਹੂਲਤ ਵਾਸਤੇ ਐਂਗੇਜ ਕਰਦਾ। ਐਮਐਸ ਕੁਰੇ ਦੀ ਗੱਲ ਸੁਣਨ ਤੋਂ ਬਾਅਦ ਹਾਈ ਕੋਰਟ ਦੇ ਜੱਜ ਸਾਹਿਬ ਉਸ ਵਕਤ ਹੁੰਦੇ ਸੀ ਸੂਰਯਕਾਂਤ, ਜਸਟਿਸ ਸੂਰਯਕਾਂਤ, ਜੋ ਕਿ ਹੁਣ ਸੁਪਰੀਮ ਕੋਰਟ ਦੇ ਵਿੱਚ ਨੇ। ਉਹਨਾਂ ਨੇ ਐਡਵੋਕੇਟ ਜਨਰਲ ਅਤੁਲ ਨੰਦਾ ਨੂੰ ਪੁੱਛਿਆ ਕਿ ਤੁਹਾਡੀ ਕੀ ਰਾਏ ਹੈ। ਅਤੁਲ ਨੰਦਾ ਨੇ ਝੱਟ ਹੀ SIT ਬਣਾਉਣ ਦੇ ਲਈ ਹਾਂ ਕਰ ਦਿੱਤੀ, ਭਾਵੇਂ ਕਿ ਸਾਨੂੰ ਇਹ ਪਤਾ ਲੱਗਿਆ ਆਪਣੇ ਸੂਤਰਾਂ ਤੋਂ ਐਡਵੋਕੇਟ ਜਨਰਲ ਨੂੰ ਪੰਜਾਬ ਸਰਕਾਰ ਨੇ SIT ਬਣਾਉਣ ਲਈ ਹਾਂ ਕਰਨ ਦੀ ਕੋਈ ਕੰਸੈਂਟ ਨਹੀਂ ਸੀ ਦਿੱਤੀ। This is our information. ਖੈਰ, ਹਾਈ ਕੋਰਟ ਦੇ ਜੱਜ ਸਾਹਿਬਾਨ ਨੇ SIT ਦਾ ਗਠਨ ਕਰਤਾ, ਜਿਹਦੇ ਚੇਅਰਮੈਨ ਲਾਏ ਉਸ ਵਕਤ ਦੇ ਜਿਹੜੇ ADGP ਸੀ ਸਿਧਾਰਥ ਚਟੋਪਾਧਿਆ, ਨਾਲ ਲਾਤੇ ਪ੍ਰਬੋਧ ਕੁਮਾਰ IPS, ਤੇ ਨਾਲ ਫਿਰ ਤੀਜੇ ਮੈਂਬਰ ਬਣਾਏ ਕੁੰਵਰ ਵਿਜੇ ਪ੍ਰਤਾਪ ਸਿੰਘ। ਉਹਨਾਂ ਨੇ ਭਾਵੇਂ ਰਿਪੋਰਟ ਛੇਤੀ ਦੇਤੀ, ਪਰ ਫਿਰ ਉਸ ਤੋਂ ਬਾਅਦ ਜੋ ਹਾਈ ਕੋਰਟ ਨੇ ਇਹਨਾਂ ਰਿਪੋਰਟਾਂ ਨਾਲ ਕੀਤਾ ਉਹ ਪਹਿਲਾਂ ਸਭ ਜਨਤਕ ਹੋ ਚੁੱਕਿਆ। ਕਿਵੇਂ ਇਹ ਕਰੀਬ 5 ਸਾਲ ਰਿਪੋਰਟਾਂ ਨਹੀਂ ਖੋਲੀਆਂ ਗਈਆਂ, ਤੇ ਫਿਰ ਜਦੋਂ ਖੁੱਲੀਆਂ ਤੇ 3 ਖੁੱਲੀਆਂ ਤੇ ਚੌਥੀ ਫਿਰ ਰਿਜੈਕਟ ਕਰ ਦਿੱਤੀ ਗਈ, ਕਿਉਂਕਿ ਚੌਥੀ ਰਿਪੋਰਟ ਦੇ ਉੱਤੇ ਬਾਕੀ 2 ਮੈਂਬਰਾਂ ਦੇ ਦਸਤਖਤ ਨਹੀਂ ਸੀ। ਉਹ individual Chattopadhyay chairman of the SIT ਵੱਲੋਂ ਦਿੱਤੀ ਗਈ ਸੀ, ਬਿਨਾਂ ਆਪਣੇ ਸਹਿਯੋਗੀ 2 ਮੈਂਬਰਾਂ ਦੇ ਦਸਤਖਤ ਕਰਾਏ। ਤੇ ਫਿਰ ਲਿਟੀਗੇਸ਼ਨ ਤੁਹਾਨੂੰ ਯਾਦ ਹੋਣਾ ਹੈ ਹਾਈ ਕੋਰਟ ਦੇ ਵਿੱਚ ਚੱਲੀ, ਜਿਹਦੇ ਵਿੱਚ ਸਾਬਕਾ DGP Suresh Arora ਤੇ ਮੌਜੂਦਾ NIA ਦੇ ਚੀਫ ਦਿਨਕਰ ਗੁਪਤਾ ਨੇ ਚੌਥੀ ਰਿਪੋਰਟ ਖੋਲ੍ਹਣ ਦਾ ਵਿਰੋਧ ਕੀਤਾ, ਕਿਉਂਕਿ ਉਹਨਾਂ ਨੇ ਇਲਜ਼ਾਮ ਲਾਇਆ ਕਿ ਚਟੋਪਾਧਿਆ ਖਾਰ ਖਾਂਦਾ ਹੈ, ਸਾਡੇ ਕੈਰੀਅਰ ਨੂੰ ਬਰਬਾਦ ਕਰਨਾ ਚਾਹੁੰਦਾ, ਕਿਉਂਕਿ ਉਹ DGP ਬਣਨਾ ਚਾਹੁੰਦਾ ਸੀ, ਪਰ ਉਸ ਨੂੰ ਸਰਕਾਰ ਨੇ ਨਹੀਂ ਬਣਾਇਆ ਕਿਉਂਕਿ ਉਸ ਦੀਆਂ ਕੁਝ ਗੱਲਾਂ ਅਜਿਹੀਆਂ ਸੀ ਜਿਹੜੀਆਂ ਸਰਕਾਰ ਨੂੰ ਪਸੰਦ ਨਹੀਂ ਸੀ, ਯਾਨੀ ਕਿ ਉਹਦੀਆਂ ਹਰਕਤਾਂ, ਉਹਦੇ ਲੱਛਣ ਸਰਕਾਰ ਨੂੰ ਪਸੰਦ ਨਹੀਂ ਸੀ ਤੇ ਨਾ ਹੀ ਉਸ ਵਕਤ ਦੇ DGP Suresh Arora ਨੂੰ ਪਸੰਦ ਸੀ। ਪਰ ਇੱਥੇ ਜ਼ਿਕਰ ਕਰਨਾ ਜ਼ਰੂਰੀ ਆ ਕਿ ਹਾਈ ਕੋਰਟ ਨੇ 5 ਸਾਲ ਇਹ ਰਿਪੋਰਟਾਂ ਕਿਉਂ ਨਹੀਂ ਖੋਲੀਆਂ? ਜੇ ਖੋਲੀਆਂ ਤਾਂ ਜਸਟਿਸ ਸੰਧਵਾਲੀਆ ਨੇ ਖੋਲੀਆਂ। ਇਸ ਦੌਰਾਨ ਕਾਫੀ ਸੋਸ਼ਲ ਅਨਰੈਸਟ ਹੋਈ, ਇੱਕ ਸਾਬਕਾ ਪੁਲਿਸ ਅਫਸਰ ਆਪਣੇ ਬੜਬੋਲੇਪਣ ਕਰਕੇ ਗ੍ਰਿਫਤਾਰ ਹੋ ਕੇ ਜੇਲ੍ਹ ਵੀ ਗਿਆ। ਭਾਵੇਂ ਉਸਨੇ ਮੁੱਦਾ ਠੀਕ ਉਠਾਇਆ ਸੀ, ਪਰ ਬੋਲਣ ਦੇ ਵਿੱਚ ਉਹ ਜ਼ਾਬਤਾ ਭੁੱਲ ਗਿਆ ਤੇ ਹਾਈ ਕੋਰਟ ਨੇ ਉਸ ਨੂੰ ਕੰਟੈਂਪਟ ਆਫ ਕੋਰਟ ਤਹਿਤ ਜੇਲ੍ਹ ਭੇਜਿਆ। ਖੈਰ, ਇਹ ਮਾਮਲਾ ਕਾਫੀ ਗਰਮਾਇਆ ਰਿਹਾ, ਪੰਜਾਬ 'ਚ ਚਰਚਾ ਬਣੀ ਰਹੀ, ਪਰ ਹਾਈ ਕੋਰਟ ਨੇ ਜੋ 5 ਸਾਲ ਰਿਪੋਰਟਾਂ ਦੱਬ ਕੇ ਰੱਖੀਆਂ, ਉਹਦੇ ਬਾਰੇ ਹਜੇ ਕੋਈ ਸਪਸ਼ਟ ਗੱਲ ਸਾਹਮਣੇ ਆਈ ਨਹੀਂ ਕਿ ਇਹ ਕਿਉਂ ਦੱਬੀਆਂ ਰਹੀਆਂ। ਇਸ ਦੇ ਬਾਰੇ ਅਸੀਂ ਇੱਕ ਡਿਟੇਲਡ ਵੀਡੀਓ ਬਣਾ ਚੁੱਕੇ ਹਾਂ, ਸਾਡੇ ਚੈਨਲ ਤੇ ਤੁਸੀਂ ਸਰਚ ਕਰ ਸਕਦੇ ਹੋ, ਜਿਹਦੇ ਵਿੱਚ ਅਸੀਂ ਦੱਸਿਆ ਸੀ ਕਿਹੜੇ ਕਿਹੜੇ ਜੱਜ ਨੇ ਕਿੰਨੀਆਂ ਕਿੰਨੀਆਂ ਤਰੀਕਾਂ ਪਾਈਆਂ। ਇਹ ਵੀ ਦੱਸਿਆ ਸੀ ਕਿਵੇਂ ਵਕੀਲ ਸਾਹਿਬਾਨ ਖੁਦ ਡੇਟ ਲੈ ਜਾਂਦੇ ਸੀ, ਪੋਸਟਪੋਨ ਕਰਾ ਦਿੰਦੇ ਸੀ, ਲਟਕਾ ਦਿੰਦੇ ਸੀ ਮਾਮਲੇ ਨੂੰ। ਭਾਵੇਂ ਸਾਨੂੰ ਬਾਅਦ ਦੇ ਵਿੱਚ ਇੱਕ ਵਕੀਲ ਸਾਹਿਬਾਨ ਨੇ ਦੱਸਿਆ ਕਿ ਉਸ ਵਕਤ ਦੇ ਉਹ ਪਾਰਟਿਕੂਲਰ ਜੱਜ ਨੇ ਸਾਨੂੰ ਬਿਨਾਂ ਪੁੱਛੇ ਹੀ ਸਾਡੀ ਕੰਸੈਂਟ ਪਾ ਦਿੰਦੇ ਸੀ ਕਿ ਉਹ ਤਰੀਕ ਅੱਗੇ ਪਾਉਣਾ ਚਾਹੁੰਦੇ ਆ। ਖੈਰ, ਇਹ ਇੱਕ ਵੱਖਰਾ ਵਿਸ਼ਾ ਹੈ, ਇਹ ਇੱਕ ਇਨਵੈਸਟੀਗੇਸ਼ਨ ਦਾ ਵੱਖਰਾ ਵਿਸ਼ਾ ਕਿ how a judge of the High Court can behave in that way, ਜਿਹੜਾ ਕਿ ਪਾਰਟੀਆਂ ਦੇ ਐਡਵੋਕੇਟਸ ਦੀ ਆਗਿਆ ਬਿਨਾਂ, ਪੁੱਛੇ ਬਿਨਾਂ ਉਹਨਾਂ ਦਾ ਕੰਸੈਂਟ ਰਿਕਾਰਡ ਕਰ ਦੇਵੇ ਫਾਈਲ ਤੇ। Well, that's something separate. Harpreet Sidhu ਦੇ ਬਿਆਨ ਨੂੰ ਸਮਝਣ ਤੋਂ ਬਾਅਦ ਅਸੀਂ ਇਸ ਵਿਸ਼ੇ ਤੇ ਹਾਈ ਕੋਰਟ ਦੇ ਇੱਕ ਸੰਬੰਧਿਤ ਸੀਨੀਅਰ ਐਡਵੋਕੇਟ ਨਾਲ ਗੱਲਬਾਤ ਕੀਤੀ। ਉਹਨਾਂ ਨੇ ਪੁੱਛਿਆ ਕਿ ਇਹ ਬਿਆਨ ਇਹ ਡਰੱਗ ਮਾਮਲੇ ਨੂੰ ਕਿਸ ਡਾਇਰੈਕਸ਼ਨ 'ਚ ਲੈ ਕੇ ਜਾ ਰਿਹਾ। ਉਹਨਾਂ ਨੇ ਕਿਹਾ ਇਹ ਬਿਆਨ ਹਜੇ ਪੂਰਾ ਹੋਣਾ ਹੈ, ਇਹ ਹਜੇ ਅੱਗੇ ਚੱਲੇਗਾ ਤੇ ਹੋਰ ਖੁਲਾਸੇ ਹੋਣਗੇ, ਤੇ ਫਿਰ ਜੇ ਸਪਸ਼ਟ ਹੁੰਦਾ, ਜਿਵੇਂ ਪਹਿਲਾਂ ਚਰਚਾ ਰਹੀ, ਮੀਡੀਆ ਦੇ ਵਿੱਚ ਵੀ ਜਨਤਕ ਹੋਈ, ਤੇ ਫਿਰ ਇੱਕ ਧਾਰਾ ਹੁੰਦੀ ਹੈ 319, ਜਿਹੜੇ ਲੋਕ ਪੁਲਿਸ ਛੱਡ ਦਿੰਦੀ ਹੈ ਜਾਂ ਚਲਾਨ ਦੇ ਵਿੱਚ ਜ਼ਿਕਰ ਨਹੀਂ ਕਰਦੀ, ਉਹਨਾਂ ਨੂੰ ਜੇ ਅਦਾਲਤ ਚਾਹੇ, on the request of the prosecution, ਉਹਨਾਂ ਨੂੰ ਤਲਬ ਕਰ ਸਕਦੀ ਹੈ। ਯਾਨੀ ਕਿ ਜਿਹੜੇ ਹੋਰ ਸ਼ੱਕੀ ਵਿਅਕਤੀ ਜਿਨ੍ਹਾਂ ਦਾ ਜ਼ਿਕਰ ਚਰਚਾ ਆਮ ਤੌਰ ਤੇ ਹੁੰਦੀ ਰਹੀ, ਉਹ ਅਦਾਲਤ ਆਪਣੇ ਪੱਧਰ ਤੇ ਸਰਕਾਰੀ ਵਕੀਲ ਦੇ ਕਹਿਣ ਤੇ ਬੁਲਾ ਸਕਦੀ ਹੈ, ਜੇ ਉਸਦੇ ਧਿਆਨ ਦੇ ਵਿੱਚ ਲਿਆਂਦਾ ਜਾਵੇ ਕਿ ਇਹਨਾਂ ਦਾ ਰੋਲ ਵੀ ਸ਼ੱਕੀ ਹੈ ਸਾਰੇ ਮਾਮਲੇ ਦੇ ਵਿੱਚ, ਸਾਰੇ ਸਕੈਂਡਲ ਦੇ ਵਿੱਚ, ਇਸ ਡਰੱਗ ਟ੍ਰੇਡ ਦੇ ਵਿੱਚ, ਤਾਂ ਫਿਰ ਧਾਰਾ 319 ਤਹਿਤ a judge has the power to summon anybody.
ਇਹ ਸੀ ਇਹ ਤੇ ਲੀਗਲ ਪੋਜੀਸ਼ਨ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਿਆਨ ਹਰਪ੍ਰੀਤ ਸਿੱਧੂ ਦਾ ਜਾਰੀ ਰਹੇਗਾ। ਬੜਾ ਸਪਸ਼ਟ ਤੇ ਹੌਸਲੇ ਵਾਲਾ ਬਿਆਨ ਹਰਪ੍ਰੀਤ ਸਿੱਧੂ ਨੇ ਦਿੱਤਾ ਔਰ ਕੋਰਟ ਦੇ ਵਿੱਚ ਸਾਨੂੰ ਦੱਸਿਆ ਗਿਆ, ਹੀ ਵਾਸ ਵੈਰੀ ਕੌਨਫੀਡੈਂਟ। ਬਹੁਤ ਹੀ ਉਹ ਹੰਬਲ ਔਰ ਬਹੁਤ ਹੀ ਪੀਸਫੁਲ ਤਰੀਕੇ ਨਾਲ ਉਹਨਾਂ ਨੇ ਆਪਣਾ ਬਿਆਨ ਦਰਜ ਕਰਵਾਇਆ, ਭਾਵੇਂ ਵਿੱਚ ਵਿੱਚ ਇੰਦਰਜੀਤ ਦੇ ਵਕੀਲ ਕਈ ਗੱਲਾਂ ਤੇ ਆਬਜੈਕਟ ਕਰਦੇ ਰਹੇ। ਉਹ ਆਬਜੈਕਸ਼ਨਸ ਜੱਜ ਸਾਹਿਬ ਨੇ ਬਿਆਨ ਦੇ ਵਿੱਚ ਰਿਕਾਰਡ ਕਰਦੇ ਹੋਏ ਨੋਟ ਕੀਤੇ ਆ ਵਿਦਨ ਬ੍ਰੈਕਟਸ। ਅਸੀਂ ਇਸ ਬਿਆਨ ਨੂੰ ਪੜ੍ਹ ਚੁੱਕੇ ਹਾਂ। ਇਹ ਸੀ ਅੱਜ ਦੀ ਵਿਸ਼ੇਸ਼ ਖਬਰ ਤੇ ਇਸੇ ਮਾਮਲੇ ਤੇ ਵਧੇਰੇ ਜਾਣਕਾਰੀ ਫਿਰ ਅਗਲੀ ਤਰੀਕ ਤੇ ਦਿਆਂਗੇ, ਜਦੋਂ ADGP ਹਰਪ੍ਰੀਤ ਸਿੱਧੂ ਦੁਬਾਰਾ ਆਪਣਾ ਬਿਆਨ ਦਰਜ ਕਰਾਉਣਗੇ, ਰਿਮੇਨਿੰਗ ਪਾਰਟ, ਰਹਿੰਦਾ ਹਿੱਸਾ। ਮੈਨੂੰ ਰਜਿੰਦਰ ਸਿੰਘ ਤਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।